ਬੰਦ ਹੋ ਜਾਵੇਗਾ ਤੁਹਾਡਾ PAN card, ਕਰ ਲਓ ਇਹ ਕੰਮ, ਨਹੀਂ ਤਾਂ ਹੋਵੋਗੇ ਖੱਜਲ ਖੁਆਰ। ਸਰਕਾਰ ਨੇ ਜਾਰੀ ਕਰਤਾ ਵੱਡਾ ਅਪਡੇਟ, ਆਹ ਦੇਖੋ ਪੂਰੀ ਅਪਡੇਟ। ਜੀ ਹਾਂ, ਤੁਹਾਡਾ ਵੀ PAN card ਬੰਦ ਹੋ ਸਕਦਾ ਹੈਗਾ ਤੇ ਛੇਤੀ ਛੇਤੀ ਇਹ ਕੰਮ ਤੁਸੀਂ ਵੀ ਨਿਬੇੜ ਲਓ, ਨਹੀਂ ਤਾਂ ਤੁਹਾਨੂੰ ਬਾਅਦ ਦੇ ਵਿੱਚ ਖੱਜਲ ਖੁਆਰ ਹੋਣਾ ਪੈ ਸਕਦਾ ਹੈ, ਕਿਉਂਕਿ ਸਰਕਾਰ ਦੇ ਵੱਲੋਂ ਇੱਕ ਵੱਡਾ ਅਪਡੇਟ ਜਾਰੀ ਕਰ ਦਿੱਤਾ ਹੈ। ਪੂਰੀ ਅਪਡੇਟ ਕੀ ਹੈ, ਪੂਰੀ ਖਬਰ ਕੀ ਹੈ, ਕੀ ਤੁਸੀਂ ਕੰਮ ਕਰਨਾ ਹੈਗਾ, ਤੁਹਾਡਾ PAN card ਕਿਵੇਂ ਬਚ ਸਕਦਾ ਹੈਗਾ, ਇਸ ਪੂਰੀ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ। ਦਰਅਸਲ ਸਰਕਾਰ ਨੇ PAN card ਤਾਂ ਜੋ ਦੱਸ ਦਈਏ ਕਿ PAN card ਬਣਾਉਣ ਤੇ ਇਸ ਨੂੰ ਆਧਾਰ ਦੇ ਨਾਲ ਲਿੰਕ ਕਰਨ ਸੰਬੰਧੀ ਇੱਕ ਵੱਡਾ ਫੈਸਲਾ ਲਿਆ। ਕੇਂਦਰੀ ਪ੍ਰਤੱਖ ਟੈਕਸ ਬੋਰਡ ਯਾਨੀ ਕਿ CBDT ਨੇ 1 ਜੁਲਾਈ 2025 ਤੋਂ, ਯਾਨੀ ਕਿ ਅਗਲੇ ਮਹੀਨੇ ਤੋਂ ਨਵੇਂ PAN card ਦੇ ਲਈ ਆਧਾਰ ਕਾਰਡ ਦੇਣਾ ਲਾਜ਼ਮੀ ਕਰ ਦਿੱਤਾ ਹੈ। ਨਾਲ ਹੀ ਜਿਨ੍ਹਾਂ ਦੇ ਕੋਲ ਪਹਿਲਾਂ ਹੀ PAN card ਤੇ ਆਧਾਰ ਹੋਵੇ, ਉਹਨਾਂ ਨੂੰ 31 ਦਸੰਬਰ 2025 ਤੱਕ ਦੋਨਾਂ ਨੂੰ ਲਿੰਕ ਕਰਨਾ ਹੋਵੇਗਾ। ਇਸ ਤੋਂ ਬਾਅਦ ਆਧਾਰ ਲਿੰਕ ਤੋਂ ਬਿਨਾਂ PAN card ਅਕਿਰਿਆਸ਼ੀਲ ਹੋ ਜਾਵੇਗਾ, ਯਾਨੀ ਕਿ PAN card ਕਿਸੇ ਵੀ ਕੰਮ ਦਾ ਨਹੀਂ ਹੋਵੇਗਾ, ਜਿਸ ਨਾਲ ਟੈਕਸ ਅਤੇ ਹੋਰ ਵਿੱਤੀ ਗਤੀਵਿਧੀਆਂ ਦੇ ਵਿੱਚ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਦੱਸ ਦਈਏ ਕਿ ਇਸ ਬਦਲਾਵ ਦਾ ਉਦੇਸ਼ ਹੈਗਾ ਟੈਕਸ ਪ੍ਰਣਾਲੀ ਦੇ ਵਿੱਚ ਜੋ ਕਿ ਦੱਸ ਦਈਏ ਕਿ ਪਾਰਦਰਸ਼ਤਾ ਵਧਾਉਣਾ ਅਤੇ ਡਿਜੀਟਲ ਪ੍ਰਕਿਰਿਆਵਾਂ ਨੂੰ ਮਜ਼ਬੂਤ ਕਰਨਾ ਹੋਵੇਗਾ। ਤਾਂ ਕਿਵੇਂ ਲਿੰਕ ਨੂੰ ਆਸਾਨ ਬਣਾਇਆ ਜਾ ਸਕਦਾ ਹੈਗਾ, ਨਵੇਂ ਨਿਯਮ ਅਤੇ ਲਿੰਕ ਕਰਨ ਦੀ ਆਸਾਨੀ ਪ੍ਰਕਿਰਿਆ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੱਸਿਆ ਜਾਵੇਗਾ। ਤਾਂ ਇਹ ਟੈਕਸ, ਦੱਸ ਦਈਏ ਕਿ ਰਿਟਰਨ ਭਰਨ ਦੀ ਪ੍ਰਕਿਰਿਆ ਨੂੰ ਆਸਾਨ ਅਤੇ ਜਵਾਬਦੇਹ ਬਣਾਉਣ ਦੇ ਵੱਲ ਇੱਕ ਮਹੱਤਵਪੂਰਨ ਪਹਿਲ ਹੈ। ਜੇਕਰ ਤੁਸੀਂ ਆਪਣੇ PAN card ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਨਕਮ ਟੈਕਸ ਈ ਜੋ ਕਿ ਫਾਈਲਿੰਗ ਵੈਬਸਾਈਟ ਦੇ ਉੱਤੇ ਜਾ ਸਕਦੇ ਹੋ ਅਤੇ ਲਿੰਕ ਆਧਾਰ ਵਿਕਲਪ ਚੁਣ ਸਕਦੇ ਹੋ। ਇਸ ਦੇ ਵਿੱਚ ਪੈਨ ਨੰਬਰ, ਆਧਾਰ ਨੰਬਰ ਅਤੇ ਰਜਿਸਟਰਡ ਮੋਬਾਈਲ ਨੰਬਰ ਭਰਨਾ ਹੋਵੇਗਾ। ਅੰਤ ਦੇ ਵਿੱਚ ਆਧਾਰ ਦੀ ਜੋ ਕਿ ਪ੍ਰਮਾਣਿਕਤਾ ਦੀ ਪੁਸ਼ਟੀ ਕਰਕੇ ਲਿੰਕਿੰਗ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ ਅਤੇ ਸਫਲਤਾ ਦੇ ਉੱਤੇ ਇੱਕ ਸੁਨੇਹਾ ਦਿਖਾਈ ਦੇਵੇਗਾ। ਇਸ ਨਿਯਮ ਦੇ ਕਾਰਨ ਆਧਾਰ ਪੈਨ ਲਿੰਕਿੰਗ ਨੂੰ ਸਮੇਂ ਸਿਰ ਜੋ ਕਿ ਕਰਵਾਉਣਾ ਜ਼ਰੂਰੀ ਹੋ ਗਿਆ ਹੈਗਾ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੋਂ ਤੁਸੀਂ ਬਚ ਸਕੋ। ਤਾਂ 31 ਦਸੰਬਰ ਤੱਕ ਤੁਹਾਡੇ ਕੋਲ ਸਮਾਂ ਹੈਗਾ। 31 ਦਸੰਬਰ 2025 ਤੋਂ ਬਾਅਦ ਬਿਨਾਂ ਲਿੰਕ ਕੀਤੇ PAN card ਕਿਸੇ ਵੀ ਕੰਮ ਦੇ ਨਹੀਂ ਹੋਣਗੇ, ਅਕਿਰਿਆਸ਼ੀਲ ਹੋ ਜਾਣਗੇ ਅਤੇ ਇਹ ਤੁਹਾਡੇ ਵਿੱਤੀ ਅਤੇ ਟੈਕਸ ਮਾਮਲਿਆਂ ਨੂੰ ਪ੍ਰਭਾਵਿਤ ਕਰੇਗਾ, ਉਹਨਾਂ ਦੇ ਵਿੱਚ ਪਰੇਸ਼ਾਨੀ ਵੀ ਆ ਸਕਦੀ ਹੈ। ਤਾਂ ਦੱਸ ਦਈਏ ਕਿ ਇਸ ਦੇ ਮੁੱਖ ਨੁਕਤੇ ਕੀ ਨੇ। ਤਾਂ 1 ਜੁਲਾਈ 2025 ਤੋਂ ਨਵੇਂ ਪੈਨ ਅਰਜ਼ੀ ਦੇ ਲਈ ਆਧਾਰ ਲਾਜ਼ਮੀ ਹੋ ਜਾਵੇਗਾ। ਮੌਜੂਦਾ ਪੈਨ ਧਾਰਕਾਂ ਅਤੇ ਆਧਾਰ ਲਿੰਕ ਕਰਨ ਦੀ ਆਖਰੀ ਮਿਤੀ ਹੋਵੇਗੀ 31 ਦਸੰਬਰ 2025। ਜੇਕਰ ਆਧਾਰ ਲਿੰਕ ਨਹੀਂ ਕੀਤਾ ਗਿਆ ਤਾਂ PAN card ਅਕਿਰਿਆਸ਼ੀਲ ਹੋ ਜਾਵੇਗਾ। ਲਿੰਕ ਕਰਨ ਦੇ ਲਈ ਆਸਾਨ ਆਨਲਾਈਨ ਪ੍ਰਕਿਰਿਆ ਉਪਲਬਧ ਜਿਹੜੀ ਕੀ ਹੈਗੀ ਹੈ, ਜੋ ਵੀ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਸਾਈਟ ਦੇ ਉੱਤੇ ਜਾ ਕੇ ਤੁਸੀਂ ਇਹ ਸਾਰਾ ਕੁਝ ਫਾਰਮ ਫਿਲ ਕਰਕੇ ਉਸ ਤੋਂ ਬਾਅਦ ਤੁਸੀਂ ਆਪਣਾ ਆਧਾਰ ਕਾਰਡ ਦੇ ਨਾਲ PAN card ਨੂੰ ਲਿੰਕ ਕਰਵਾ ਸਕਦੇ ਹੋ। ਤਾਂ ਹਜੇ ਵੀ ਤੁਹਾਡੇ ਕੋਲ ਸਮਾਂ ਹੈਗਾ। ਜੇਕਰ ਕਿਸੇ ਦਾ PAN card ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੈਗਾ, ਤਾਂ ਉਹ 31 ਦਸੰਬਰ ਤੋਂ ਬਾਅਦ ਅਕਿਰਿਆਸ਼ੀਲ ਹੋ ਜਾਵੇਗਾ ਤੇ ਉਸ ਤੋਂ ਬਾਅਦ ਤੁਹਾਨੂੰ ਟੈਕਸ ਭਰਨਾ ਜਾਂ ਫਿਰ ਹੋਰ ਕਈ ਕੰਮਕਾਜ ਹੁੰਦੇ ਨੇ ਜੋ PAN card ਦੇ ਨਾਲ ਰਿਲੇਟਡ ਹੁੰਦੇ ਨੇ, ਉਹਨਾਂ ਨੂੰ ਕਰਨ ਦੇ ਵਿੱਚ ਤੁਹਾਨੂੰ ਪਰੇਸ਼ਾਨੀ ਆ ਸਕਦੀ ਹੈ। ਤਾਂ ਹੁਣੇ ਜਾ ਕੇ ਤੁਸੀਂ ਆਪਣਾ PAN card ਆਧਾਰ ਕਾਰਡ ਦੇ ਨਾਲ ਲਿੰਕ ਜ਼ਰੂਰ ਕਰਵਾਓ।